ਕਿ ਸਾ ਬੁੱਧ ਦੀਜੇ ਜਿਤ ਵਿਸਰੋ ਨਾਹੀ, ਸਾ ਮਤ ਦੀਜੇ ਜਿਤ ਤੁਝੇ ਧਿਆਈ। ਸੋ ਮੈਨੂੰ ਲੱਗਦਾ ਕਿ ਸਾਡੀ ਕਾਨਫਰੰਸ ਦਾ ਜਿਹੜਾ ਆਬਜੈਕਟਿਵ ਹੈ, ਉਹ ਇਹਦੇ ਵਿੱਚ ਪਿਆ ਹੋਇਆ ਹੈ ਕਿ ਇਸ ਸਾਰੀ ਕਲੈਕਟਿਵ ਵਿਜ਼ਡਮ ਦੇ ਵਿੱਚੋਂ, ਜਿਹੜੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਲੈ ਕੇ ਸਾਰਿਆਂ ਨਾਲ ਸ਼ੇਅਰ ਕਰਾਂਗੇ, ਉਹਦੇ ਵਿੱਚ ਸਾਨੂੰ ਵੀ ਇਹ ਸਮਝ ਆਵੇ ਕਿ ਅਸੀਂ ਉਹ ਮੱਤ ਲਈਏ ਕਿ ਜਿਹਦੇ ਨਾਲ ਪਰਮਾਤਮਾ ਵਿਸਰ ਨਾ ਜਾਵੇ, ਅਤੇ ਉਹ ਮੱਤ ਲਈਏ ਕਿ ਜਿਹਦੇ ਨਾਲ ਅਸੀਂ ਸਾਸ ਸਾਸ ਉਹਨਾਂ ਨੂੰ ਧਿਆਈਏ। ਸੋ ਪਰਮ ਸਤਿਕਾਰਯੋਗ VC ਸਾਹਿਬ, DGUI billing ਸਾਹਿਬ, ਸਾਡੇ ਵਿਸ਼ੇਸ਼ ਮਹਿਮਾਨ ਡਾਕਟਰ ਅਵਤਾਰ ਸਿੰਘ ਜੀ, ਮੇਰੇ ਬਹੁਤ ਪਿਆਰੇ ਵੀਰ ਡਾਕਟਰ ਗੁਰਨਾਮ ਸਿੰਘ ਜੀ, ਮੰਚ ਤੇ ਸਾਹਮਣੇ ਬੈਠੇ ਵਿਦਵਾਨ ਸੱਜਣੋ, ਧੰਨਵਾਦ। ਕਾਨਫਰੰਸ ਹੁਣ ਅੰਤਲੇ ਚਰਨ ਤੇ ਪਹੁੰਚ ਗਈ ਹੈ ਤੇ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਪ੍ਰਧਾਨ ਸਾਹਿਬ ਚਲੇ ਗਏ ਨੇ ਤੇ ਪ੍ਰਧਾਨ ਸਾਹਿਬ ਨੇ ਅੱਜ ਬਹੁਤ ਅੱਛੀਆਂ ਗੱਲਾਂ ਕੀਤੀਆਂ ਨੇ। ਸਭ ਤੋਂ ਪਹਿਲੀ ਇਹ ਗੱਲ ਹੈ ਕਿ ਵੀ ਸਾਨੂੰ ਇੱਕ ਬਹੁਤ ਵੱਡੇ ਲੈਵਲ ਦੇ ਉੱਤੇ ਕਾਨਫਰੰਸ ਕਰਨੀ ਚਾਹੀਦੀ ਹੈ। ਔਰ ਇਹ ਗੱਲ ਮੈਂ ਜਦੋਂ ਜੁਆਇਨ ਕੀਤਾ ਸੀ, ਉਦੋਂ ਹੀ ਆਪਣੇ VC ਸਾਹਿਬ, ਡਾਕਟਰ ਸਾਹਿਬ ਨਾਲ ਕੀਤੀ ਸੀ ਕਿ ਸਰ, ਆਪਾਂ ਵੱਡੀ ਕਾਨਫਰੰਸ ਕਰੀਏ, ਪਰ ਇਸ ਲਈ ਸਾਡੇ ਕੋਲ ਵੱਡਾ ਹਾਲ ਹੋਣਾ ਚਾਹੀਦਾ ਹੈ ਤੇ ਕਿਉਂ ਨਾ ਅਸੀਂ ਆਪਣੀ ਯੂਨੀਵਰਸਿਟੀ ਦੇ ਵਿੱਚ ਵੱਡਾ ਹਾਲ ਬਣਾਈਏ। ਤੇ ਅੱਜ ਇਹ ਮੈਨੂੰ ਲੱਗਦਾ ਕਿ ਉਹਨਾਂ ਦੇ ਅੰਦਰ ਇਹ ਗੱਲ ਘਰ ਗਈ ਹੋਣੀ ਹੈ ਕਿ ਕਿਸੇ ਹੋਰ ਥਾਂ ਦੇ ਉੱਤੇ ਜਾ ਕੇ ਕਰਨ ਨਾਲੋਂ ਅਸੀਂ ਇੱਥੇ ਹੀ ਜਿਹੜੀ ਹੈ ਵੱਡੀ ਕਾਨਫਰੰਸ ਬਣਾਈਏ, ਕਾਨਫਰੰਸ ਹਾਲ ਬਣਾਈਏ। ਦੂਜਾ, ਉਹਨਾਂ ਨੇ ਬੜਾ ਪਸੰਦ ਕੀਤਾ ਸਾਡਾ ਟਾਈਟਲ, ਔਰ ਟਾਈਟਲ ਪਸੰਦ ਕਰਕੇ ਸਾਨੂੰ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸਾਰੇ ਹੀ ਵਿਸ਼ੇ ਹੈਗੇ ਨੇ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਸੰਬੋਧਿਤ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਾਂ ਗਿਆਨ ਦਾ ਸਮੁੰਦਰ ਹੈ ਤੇ ਉਹਦੇ ਵਿੱਚ ਜੀਵਨ ਦੇ ਹਰ ਪੱਖ ਦਾ ਬਿਆਨ ਹੈ। ਤੀਜੀ ਗੱਲ ਉਹਨਾਂ ਨੇ ਹੋਰ ਕਹੀ ਕਿ ਸਾਨੂੰ ਇੱਥੇ ਇੱਕ ਹੱਬ ਬਣਾਉਣਾ ਚਾਹੀਦਾ ਹੈ ਕਿ ਸਾਰੀ ਜਿਹੜੀ, ਡਾਕਟਰ ਗੁਰਨਾਮ ਸਿੰਘ ਹੋਰਾਂ ਨੇ ਵੀ ਕਹੀ, ਡਾਕਟਰ ਅਵਤਾਰ ਸਿੰਘ ਹੋਰਾਂ ਨੇ ਵੀ ਕਹੀ ਕਿ ਸਾਡੀ ਇਹ ਯੂਨੀਵਰਸਿਟੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ ਹੈ, ਸਾਨੂੰ ਹੱਬ ਬਣਾਉਣਾ ਚਾਹੀਦਾ ਇੱਥੇ ਗਿਆਨ ਦਾ, ਤਾਂ ਕਿ ਜਿਹੜੀ ਚੀਜ਼ ਵੀ ਸਾਨੂੰ ਸਮਝ ਨਾ ਆਵੇ ਜਾਂ ਗਿਆਨ ਦਾ ਵਿਸਤਾਰ ਹੋਵੇ ਜਾਂ ਗਿਆਨ ਜਿਹੜਾ ਇੱਥੇ ਉਪਜਾਇਆ ਜਾਵੇ ਤੇ ਉਹ ਸਭ ਨੂੰ ਮਿਲੇ। ਸੋ ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ, ਉਹ ਆਏ ਇੱਥੇ ਆਪਣੇ ਕੀਮਤੀ ਰੁਝੇਵਿਆਂ ਨੂੰ ਕੱਢ ਕੇ।
ਤੇ ਬਰਾੜ ਸਾਹਿਬ ਬੈਠੇ ਨੇ, ਉਹਨਾਂ ਦਾ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਇਸ ਯੂਨੀਵਰਸਿਟੀ ਨੂੰ ਬਹੁਤ ਕੁਝ ਦਿੱਤਾ ਹੈ, ਬਹੁਤ ਸਾਰੀਆਂ ਪ੍ਰੋਬਲਮਸ ਵਿੱਚੋਂ ਕੱਢਿਆ। ਜਿਵੇਂ ਡਾਕਟਰ ਬਿਲਿੰਗ ਹੋਰਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਸਮੱਸਿਆਵਾਂ ਸਨ ਜਿਹਦੇ ਵਿੱਚੋਂ ਸਾਨੂੰ ਬਰਾੜ ਸਾਹਿਬ ਨੇ ਆਪਣੀ ਅਕਲਮੰਦੀ ਦੇ ਨਾਲ, ਆਪਣੇ ਲੰਬੇ ਵਿਜ਼ਨਰੀ ਸੋਚ ਦੇ ਨਾਲ ਕੱਢਿਆ। ਸਾਡੇ VC ਸਾਹਿਬ ਨੇ, ਡਾਕਟਰ ਪ੍ਰਿਤਪਾਲ ਸਿੰਘ ਹੋਰੀਂ, ਉਹ ਹਮੇਸ਼ਾ ਹੀ ਬਹੁਤ ਵਧੀਆ ਦਿੰਦੇ ਨੇ ਪ੍ਰਧਾਨਗੀ ਭਾਸ਼ਣ, ਔਰ ਕੋਈ ਵੀ ਐਸਾ ਇਸ਼ੂ ਨਹੀਂ ਜਿਹਨੂੰ ਉਹ ਛੱਡ ਜਾਂਦੇ ਹੋਣ, ਕੋਈ ਨਾਰੀ ਚੇਤਨਾ ਦਾ, ਕੋਈ ਵਾਤਾਵਰਨ ਚੇਤਨਾ ਦਾ, ਕੋਈ ਜਾਤ ਦਾ, ਕੋਈ ਜਮਾਤ ਦਾ, ਕੋਈ ਬਾਣੀ ਦਾ, ਸਾਂਝੀਵਾਲਤਾ ਦਾ। ਔਰ ਮੈਂ VC ਸਾਹਿਬ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਬੜੀ ਅੱਛੀ ਉਦਾਹਰਨ ਦਿੱਤੀ ਸੀਗੀ ਕਿ ਵੀ ਹੁਣ ਇਹ ਗੱਲਾਂ ਹੋ ਰਹੀਆਂ ਨੇ ਨਾਰੀ ਦੇ ਉਹਨੂੰ ਇੰਪਾਵਰਡ ਕਰਨ ਦੀਆਂ, ਉਹਨਾਂ ਦੀ ਡਾਕੂਮੈਂਟੇਸ਼ਨ ਕੀਤੀ ਜਾ ਰਹੀ ਹੈ। ਪਰ ਗੁਰਬਾਣੀ ਦੇ ਵਿੱਚ ਨਾ ਕੇਵਲ ਨਾਰੀ ਦੀਆਂ ਸਮੱਸਿਆਵਾਂ ਦੀ ਗੱਲ ਬੜੀ ਮੁੱਢ ਤੋਂ ਹੋਣੀ ਸ਼ੁਰੂ ਹੋ ਗਈ ਸੀ, ਨਾਲ ਦੀ ਨਾਲ ਸੇਵਾ ਦੀ ਗੱਲ, ਜੇ ਤੁਸੀਂ ਦੇਖੀਏ ਕਿ ਭਾਈ ਕਨ੍ਹਈਆ ਜੀ ਨੇ ਜਿਹੜੀ ਸੇਵਾ ਕੀਤੀ ਹੈਗੀ ਹੈ, ਉਹਦੀ ਡਾਕੂਮੈਂਟੇਸ਼ਨ ਅਸੀਂ ਅਜੇ ਤੱਕ ਕਿਤੇ ਵੀ ਯੂਨੈਸਕੋ ਜਾਂ UNO ਵਗੈਰਾ ਵਿੱਚ ਕਿਤੇ ਨਹੀਂ ਕਰਾ ਸਕੇ ਕਿ ਇੱਕ ਦੁਸ਼ਮਣ ਨੂੰ ਵੀ ਜਿਹੜਾ ਪਾਣੀ ਪਿਲਾਣਾ ਹੈ, ਉਹ ਵੀ ਬੜੀ ਵੱਡੀ ਗੱਲ ਹੈ। ਇਹਦੇ 'ਚ ਰੈੱਡ ਕਰਾਸ ਦੇ ਸਾਰੇ ਗੁਣ ਜਿਹੜੇ ਨੇ ਉਹ ਛੁਪੇ ਹੋਏ ਨੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਾਰੀਆਂ ਇਨਸਾਈਟਸ ਦਿੱਤੀਆਂ ਨੇ। ਮੈਂ ਆਪਣੇ ਵੀਰ ਡਾਕਟਰ ਗੁਰਨਾਮ ਸਿੰਘ ਹੋਰਾਂ ਦੀ ਬਹੁਤ ਧੰਨਵਾਦੀ ਹਾਂ ਕਿ ਉਹ ਹਮੇਸ਼ਾ ਹੀ ਆ ਕੇ ਬੜੀ ਹੱਲਾਸ਼ੇਰੀ ਦਿੰਦੇ ਨੇ ਔਰ ਬਹੁਤ ਸਾਰੀਆਂ ਇਨਸਾਈਟਸ ਦਿੰਦੇ ਨੇ। ਹੁਣ ਵੀ ਉੱਥੇ ਬੈਠੇ ਮੈਨੂੰ ਦੱਸ ਰਹੇ ਸੀਗੇ ਕਿ ਵੀ ਇਹ ਵਾਲਾ ਇੰਸਟੀਚਿਊਟ ਹੈ, ਜੇ ਤੁਸੀਂ ਇਸ ਇੰਸਟੀਚਿਊਟ ਨੂੰ ਅਪਰੋਚ ਕਰੋ ਤਾਂ ਉੱਥੇ ਤੁਹਾਨੂੰ ਬਹੁਤ ਸਾਰੀ ਮਾਇਆ ਵੀ ਮਿਲ ਸਕਦੀ ਹੈ ਤੇ ਤੁਹਾਡੇ ਬਹੁਤ ਸਾਰੇ ਰਿਸਰਚ ਪ੍ਰੋਜੈਕਟਸ ਵੀ ਹੋ ਸਕਦੇ ਨੇ। ਸੋ ਇਹ ਉਹਨਾਂ ਨੇ ਜਿਹੜੀਆਂ ਕਿਤਾਬਾਂ ਲਿਖੀਆਂ ਨੇ, ਜਿਹੜੀ ਅਸੀਂ ਅੱਜ ਵੀ ਰਿਲੀਜ਼ ਕੀਤੀ ਹੈ, ਉਹਦਾ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ। ਔਰ 31 ਰਾਗਾਂ ਦੇ ਵਿੱਚ ਤੇ 31 ਪਲੱਸ 31 ਜਿਹੜੇ ਰਾਗਾਂ ਦੇ ਅੱਗੋਂ ਰੂਪ ਨੇ, ਉਹਨਾਂ ਦੇ ਵਿੱਚ ਆਪ ਗਾਣਾ ਇੱਕ ਰਸੀਲੀ ਆਵਾਜ਼ ਦੇ ਵਿੱਚ, ਮੈਨੂੰ ਲੱਗਦਾ ਸਾਡੇ ਕੋਲ ਤੇ ਹੋਰ ਕੋਈ ਇੰਨਾ ਪੜ੍ਹਿਆ ਲਿਖਿਆ ਬੰਦਾ ਹੀ ਨਹੀਂ ਕਿ ਜਿਹੜਾ ਕਿ ਇੰਨਾ ਵਧੀਆ ਗਾ ਰਿਹਾ ਹੋਵੇ ਔਰ ਉਹਨੂੰ ਇੰਨੀ ਨਾਲ ਜਿਹੜੀ ਹੈ ਸਮਝ ਹੋਵੇ। ਡਾਕਟਰ ਗੁਰਨਾਮ ਸਿੰਘ ਸੰਗੀਤ ਦੇ ਮਾਰਤੰਡ ਹੈਗੇ ਨੇ। ਇਹਨਾਂ ਨੂੰ ਸੰਗੀਤ ਦੀਆਂ ਬਰੀਕੀਆਂ, ਤਕਨੀਕਾਂ ਸਾਰੀਆਂ ਜਿਹੜੀਆਂ ਨੇ ਉਹ ਸਮਝ ਹੈਗੀਆਂ ਨੇ। ਔਰ ਇਹਨਾਂ ਦੇ ਕੀਰਤਨ ਨੂੰ ਜਿੰਨਾ ਅਸੀਂ ਮਾਣਦੇ ਹਾਂ, ਉਹ ਤਾਂ ਗੱਲ ਹੀ ਵੱਖਰੀ ਹੈਗੀ ਹੈ। ਔਰ ਇਹਨਾਂ ਨੂੰ ਜਿਹੜਾ ਸਨਮਾਨ ਮਿਲਦਾ ਹੈ ਕਿ ਐਡੀਆਂ ਐਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਨੇ ਉਹ ਇਹਨਾਂ ਦਾ ਰਿਕਾਰਡ ਕਰਦੀਆਂ ਨੇ ਕੀਰਤਨ ਨੂੰ, ਤੇ ਹੁਣ ਵੀ ਦੇਖੋ, ਬਾਹਰ ਜਾ ਕੇ ਆਪਣੇ ਰਿਸਰਚ ਸਕਾਲਰਸ ਨੂੰ, ਉੱਥੋਂ ਦੇ ਰਿਸਰਚ ਸਕਾਲਰ ਨੂੰ ਇਹ ਕਰ ਰਹੇ ਨੇ, ਗਾਈਡ ਕਰ ਰਹੇ ਨੇ। ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਨਾ ਕੇਵਲ ਇਹਨਾਂ ਨੇ ਅਧਿਐਨ ਦਾ ਕੰਮ ਕੀਤਾ ਹੈ, DUI ਦੀ ਪੋਸਟ ਤੱਕ ਉਹ ਪਹੁੰਚੇ ਨੇ। ਸੋ ਇਹ ਸੱਚੀ ਮੁੱਚੀ ਗੱਲ ਪ੍ਰਯਾਸ ਦੀ ਹੈ, ਸੱਚੀ ਮੁੱਚੀ ਗੱਲ ਜਿਹੜੀ ਹੈ ਬਹੁਤ ਮਿਹਨਤ ਦੀ ਹੈ ਕਿ ਸਾਡੀ ਜਿਹੜੀ ਪੀੜ੍ਹੀ ਹੈ ਉਹ ਇੱਕ ਦਿਨ ਵੀ ਵਿਹਲੀ ਨਹੀਂ ਬੈਠ ਸਕਦੀ, ਹਮੇਸ਼ਾ ਕੰਮ 'ਚ ਲੱਗੇ ਰਹਿਣਾ। ਔਰ ਜੇ ਮੈਂ ਆਪ ਸੋਚਦੀ ਹਾਂ ਕਿ ਪੰਜਾਬ ਯੂਨੀਵਰਸਿਟੀ 'ਚ ਰਹਿੰਦਿਆਂ ਇੱਕ ਗੁਰੂ ਨਾਨਕ ਅਧਿਐਨ ਵਿਭਾਗ ਇੱਕ ਛੋਟੇ ਜਿਹੇ ਕਮਰੇ 'ਚ ਸੀ, ਜਿਹਨੂੰ ਅਸੀਂ ਪੰਜ ਮੰਜ਼ਿਲ ਦੀ ਵੱਡੀ ਬਿਲਡਿੰਗ ਗੁਰੂ ਤੇਗ ਬਹਾਦਰ ਭਵਨ ਦੇ ਵਿੱਚ ਕਨਵਰਟ ਕੀਤਾ ਸੀ। ਸੋ ਪਰਮਾਤਮਾ ਦੀ ਮਿਹਰ ਹੈ ਕਿ ਜਦੋਂ ਕਿਰਪਾ ਕਰਨ ਤੇ ਆਉਂਦਾ ਤੇ ਚਰਨ ਸ਼ਰਨ ਗੁਰ ਏਕ ਪੈਂਡਾ ਹੈ, ਚੱਲ ਸਤਿਗੁਰ ਕੋ ਪੈਂਡਾ ਆਗੇ ਹੋਏ ਲੇਤ ਹੈ। ਸੋ ਬਹੁਤ ਬਹੁਤ ਡਾਕਟਰ ਗੁਰਨਾਮ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਬਹੁਤ ਸਾਰੀਆਂ ਗੱਲਾਂ ਹੋਰ ਨੇ ਜਿਹੜੀਆਂ ਮੈਂ ਕਹਿ ਸਕਦੀ ਹਾਂ, ਪਰ ਟਾਈਮ ਦੀ ਜਿਹੜੀ ਹੈ ਉਹ ਮੈਨੂੰ ਧਿਆਨ ਰੱਖਣਾ ਪਏਗਾ। ਡਾਕਟਰ ਹਰਦੇਵ ਸਿੰਘ ਹੋਰਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਸੋਹਣਾ ਮੰਚ ਸੰਚਾਲਨ ਕੀਤਾ। ਔਰ ਪ੍ਰੋਫੈਸਰ ਬਲਿੰਗ ਹੋਰਾਂ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਵਾਗਤੀ ਭਾਸ਼ਣ ਦੇ ਵਿੱਚ ਨਾ ਕੇਵਲ ਸਵਾਗਤੀ ਬੋਲ ਬੋਲੇ, ਉਹਨਾਂ ਨੇ ਯੂਨੀਵਰਸਿਟੀ ਦੇ ਮਿਸ਼ਨ ਨੂੰ, ਵਿਜ਼ਨ ਨੂੰ, ਮਾਡਲ ਨੂੰ, ਹਰ ਤਰ੍ਹਾਂ ਦਾ ਵੀ ਅਸੀਂ ਗੁਰਮਤਿ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਕਿੱਥੇ ਕਿੱਥੇ ਲਾਈ ਹੋਈ ਹੈ ਤੇ ਕਿੱਥੇ ਕਿੱਥੇ ਫਾਰਮਲ ਐਜੂਕੇਸ਼ਨ ਦੇ ਵਿੱਚ ਵੀ ਕੀਤਾ। ਸੋ ਉਹਨਾਂ ਦਾ ਬਹੁਤ ਬਹੁਤ, ਹਾਂ, ਆ ਰਹੀ ਹਾਂ। ਡਾਕਟਰ ਅਵਤਾਰ ਸਿੰਘ, ਮੈਨੂੰ ਤਾਂ ਇੰਝ ਲੱਗਦਾ ਕਿ ਡਾਕਟਰ ਅਵਤਾਰ ਸਿੰਘ, ਮੈਂ ਤੁਹਾਨੂੰ ਮਿਲੀ ਹਾਂ ਵੁਲਵਰਹੈਂਪਟਨ ਯੂਨੀਵਰਸਿਟੀ ਦੇ ਵਿੱਚ, ਜਦੋਂ ਮੈਂ ਗਈ ਹਾਂ ਉੱਥੇ, ਇਹ 3 ਸਾਲ ਪਹਿਲਾਂ ਹੀ ਗਈ ਹਾਂ, 2019 ਦੇ ਵਿੱਚ। ਉੱਥੇ ਹੀ ਡਾਕਟਰ ਉਪਿੰਦਰ ਤੱਖੜ ਨੇ ਉਹ ਜਿਹੜਾ ਸਕੂਲ ਬਣਾਇਆ ਸੀ ਸਿੱਖ ਤੇ ਪੰਜਾਬੀ ਸਕੂਲ।
ਡਿਪਾਰਟਮੈਂਟ ਹੈ ਯੂਨੀਵਰਸਿਟੀ ਦਾ।
ਹਾਂਜੀ, ਹਾਂਜੀ, ਹਾਂਜੀ।
ਉਸ ਡਿਪਾਰਟਮੈਂਟ ਦੀ ਐਡਵਾਈਜ਼ਰੀ ਬੋਰਡ।
ਐਡਵਾਈਜ਼ਰੀ ਕਮੇਟੀ 'ਚ ਤੁਸੀਂ ਹੈਗੇ ਹੋ।
ਮੈਂ ਚੇਅਰ ਕਰਦਾ।
ਹਾਂਜੀ, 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 ਹਾਂ, ਮੈਨੂੰ ਲੱਗਦਾ ਮੈਂ ਉੱਥੇ ਹੀ ਤੁਹਾਨੂੰ ਮਿਲੀ ਹੈਗੀ ਸਾਂ। ਸੋ ਤੁਸੀਂ ਜਿਹੜੀ ਗੱਲ ਕੀਤੀ ਹੈ, ਉਹ ਬੜੀ ਦੁਖਦੀ ਰਗ ਦੇ ਉੱਤੇ ਹੱਥ ਰੱਖਿਆ ਹੈ। ਇਹ ਅੱਜ ਹਰ ਬੰਦਾ ਮਹਿਸੂਸ ਕਰਦਾ ਹੈ ਕਿ ਹਰ ਬੰਦਾ ਅਸੰਤੋਖ ਵਿੱਚ ਹੈ, ਹਰ ਬੰਦਾ ਬੇਚੈਨ ਹੈ, ਹਰ ਬੰਦਾ ਜਿਹੜਾ ਖੁਸ਼ ਨਹੀਂ ਹੈ ਅੰਦਰੋਂ, ਉਹਦੇ ਅੰਦਰੋਂ ਵਿਗਾਸ, ਜਿਹਨੂੰ ਆਪਾਂ ਕਹਿੰਦੇ ਹਾਂ ਆਤਮਿਕ ਖੇੜਾ, ਇਹ ਮੁੱਕ ਗਿਆ ਹੈ, ਕਿਉਂਕਿ ਪਦਾਰਥਵਾਦ ਨਾਲ ਸਾਡੀ ਸਾਂਝੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਪੈ ਗਈ ਹੈ। ਪਦਾਰਥਵਾਦ ਜਿਹੜੀ ਹੈ ਨਾ, ਉਹ ਸਾਨੂੰ ਭਟਕਾ ਰਿਹਾ ਹੈ। ਜਿੰਨੀਆਂ ਮਰਜ਼ੀ ਚੀਜ਼ਾਂ ਇਕੱਠੀਆਂ ਕਰ ਲਈਏ, ਪਰ ਉਹ ਅੰਦਰ ਕਹਿੰਦੇ ਨਾ ਵੀ ਤ੍ਰਿਸ਼ਨਾ ਜਿਹੜੀ ਹੈ ਨਾ, ਉਹ ਸਾਨੂੰ ਸਹਿਜ ਵਿੱਚ ਆਉਣ ਹੀ ਨਹੀਂ ਦਿੰਦੀ ਹੈਗੀ। ਸੋ ਗੁਰਬਾਣੀ ਜਿਹੜੀ ਹੈ ਉਹ ਸਦਾ ਵਿਗਾਸ 'ਚ ਰੱਖਦੀ ਹੈ, ਸਾਡੀ ਤ੍ਰਿਸ਼ਨਾ ਨੂੰ ਮੁਕਾਉਣ ਦਾ ਯਤਨ ਕਰਦੀ ਹੈ। ਤੇ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਵੀ ਅਸੀਂ ਬਾਰ-ਬਾਰ ਗੱਲ ਕਰਦੇ ਹਾਂ ਕਿ ਬਾਣੀ 'ਚ ਬਹੁਤ ਮਾਡਲ ਪਏ ਨੇ, ਸਾਰੇ ਮਾਡਲ ਪਏ ਨੇ। ਕਿਰਸਾਨੀ ਦਾ ਮਾਡਲ ਪਿਆ, ਉੱਦਮ ਦਾ ਮਾਡਲ ਪਿਆ, ਨਾਰੀ ਦਾ ਮਾਡਲ ਪਿਆ, ਸ਼ਖਸੀ ਜੀਵਨ ਦਾ, ਸਮਾਜਿਕ ਜੀਵਨ ਦਾ, ਆਰਥਿਕ ਜੀਵਨ ਦਾ, ਕੋਈ ਵੀ ਐਸਾ ਮਾਡਲ ਨਹੀਂ, ਰਾਜਸੀ ਜੀਵਨ ਦਾ ਵੀ ਨਹੀਂ ਹੈਗਾ। ਪਰ ਅਸੀਂ ਇਹਨੂੰ ਧਾਰਨ ਤਾਂ ਕਰੀਏ। ਮੈਂ 2015 ਦੇ ਵਿੱਚ UGC ਵੱਲੋਂ ਮੈਨੂੰ ਇੱਕ ਰਿਸਰਚ ਪ੍ਰੋਜੈਕਟ ਮਿਲਿਆ ਸੀ, ਜਿਹੜਾ ਮੈਂ ਆਪ ਲਿਆ ਸੀਗਾ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਜੇ ਉਹਨਾਂ ਨੂੰ ਅਮਲ ਕਰੀਏ ਤੇ ਤੁਹਾਡੇ ਕਿਹੜੇ ਕਿਹੜੇ ਦੁੱਖ ਦੂਰ ਹੁੰਦੇ ਨੇ। ਪਰ ਮੈਂ ਹੈਰਾਨ ਹਾਂ ਕਿ ਸਾਡੇ ਉਹ ਜਿਹੜੇ ਆਊਟਕਮ ਨਿਕਲੇ ਸੀ, ਉਹ 100% ਨਿਕਲੇ ਸੀ, ਭਾਵੇਂ ਉਹ ਸਰੀਰਕ ਰੋਗੀ ਸਨ ਜਾਂ ਮਾਨਸਿਕ ਰੋਗੀ ਸਨ ਜਾਂ ਫਰਸਟ੍ਰੇਸ਼ਨ ਸੀ, ਆਈਸੋਲੇਸ਼ਨ ਸੀ, ਡਿਪਰੈਸ਼ਨ ਸੀ, ਉਹ ਸਾਰੇ ਲੋਕਾਂ ਦੇ ਦੂਰ ਹੋਏ ਸੀ। ਅਸੀਂ ਉਹ 3 ਮਹੀਨਿਆਂ ਦਾ ਜਿਹੜਾ ਸੀਗਾ ਉਹ ਇੱਕ ਕੈਂਪ ਲਗਾਇਆ ਸੀ ਤੇ ਉਸ ਵੇਲੇ ਕੈਨੇਡਾ ਚੋਂ ਕੁਇੰਟਲਨ ਯੂਨੀਵਰਸਿਟੀ ਵਿੱਚੋਂ 13 ਡਾਕਟਰ ਆਏ ਸੀ, ਵਿੱਚ ਨਰਸਾਂ ਵੀ, ਤੇ ਉਹਨਾਂ ਨੇ ਕਿਹਾ ਵੀ ਸਾਨੂੰ ਐਸੇ ਸ਼ਬਦ ਦਿਓ ਕਿ ਅਸੀਂ ਜਦੋਂ ਪੇਸ਼ੈਂਟਸ ਨੂੰ ਅਟੈਂਡ ਕਰਦੇ ਹਾਂ, ਅਸੀਂ ਦਵਾ ਦਾਰੂ ਤਾਂ ਦਿੰਦੇ ਹੀ ਹਾਂ, ਪਰ ਕੋਈ ਐਸਾ ਵਿਧੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਉਹ ਰੱਬ ਦੀ ਦੁਆ ਨਾਲ ਠੀਕ ਵੀ ਹੋ ਜਾਣ। ਸੋ ਅਸੀਂ ਉਹਨਾਂ ਨੂੰ ਉਹ ਸ਼ਬਦ ਕੱਢ ਕੇ ਦਿੱਤੇ ਗਾਏ ਹੋਏ, ਹੈ ਨਾ, ਤੇ ਉਹ ਜਿਹੜੀ ਥੈਰੇਪੀ ਉਹਨਾਂ ਦੇ ਇੰਨੇ ਕੰਮ ਆਈ ਔਰ ਉਹਨਾਂ ਦੇ ਅੱਛੇ ਸਾਨੂੰ ਜਵਾਬ ਆਏ ਕਿ ਤੁਹਾਡੇ ਇਸ ਯਤਨ ਦੇ ਨਾਲ, ਉਹ ਆਪ ਕੈਨੇਡਾ ਤੋਂ ਸਪੈਸ਼ਲ ਆਏ ਸੀ ਸਾਡੇ ਡਿਪਾਰਟਮੈਂਟ ਦੇ ਵਿੱਚ ਕਿ ਵੀ ਸਾਨੂੰ ਕੋਈ ਥੈਰੇਪੀ ਦੱਸੋ। ਸੋ ਮੈਂ ਵੀ ਚਾਹੁੰਦੀ ਹਾਂ VC ਸਾਹਿਬ ਨੂੰ ਕਹਿਣਾ ਕਿ ਕੋਈ ਸਰ ਆਪਾਂ ਗੁਰਬਾਣੀ ਥੈਰੇਪੀ ਸੈਂਟਰ ਬਣਾਈਏ, ਗੁਰਬਾਣੀ ਮਿਊਜ਼ਿਕ ਸੈਂਟਰ ਬਣਾਈਏ, ਜਿਹਦੇ ਨਾਲ ਸਾਡੇ ਇਸ ਯੂਨੀਵਰਸਿਟੀ ਦੀ ਕੋਈ ਵਿਲੱਖਣਤਾ ਜਿਹੜੀ ਹੈ ਨਾ, ਉਹ ਕਈਆਂ ਚੀਜ਼ਾਂ ਚੋਂ ਪ੍ਰਗਟ ਹੋਵੇ। ਸੋ ਇਹ ਮੇਰਾ ਛੋਟਾ ਜਿਹਾ ਸੀਗਾ। ਤੇ ਇੱਕ ਗੱਲ ਸਿਰਫ, ਇੱਕ ਮਿੰਟ ਹੋਰ ਦੇ ਦਿਓ, ਕਿ ਇਹ ਸਾਡਾ ਗੁਰੂ ਗ੍ਰੰਥ ਸਾਹਿਬ ਏਡੀ ਵੱਡੀ ਗ੍ਰੰਥ ਹੈ, ਗਿਆਨ ਗ੍ਰੰਥ ਹੈ ਕਿ ਤੁਸੀਂ ਦੇਖੋ ਕਿ ਯੂਨੈਸਕੋ ਦੇ ਵਿੱਚ ਜਿਹੜਾ ਇੱਕ ਤਾਂ ਜਿਹੜੀ ਫੇਥਫੁਲ ਰਾਈਟ ਹੈਗੀ ਹੈ, ਸੰਸਥਾ ਬਣੀ ਹੋਈ ਹੈ ਡਿਕਲੇਰੇਸ਼ਨ ਦੀ, ਉਹਦੇ ਵਿੱਚ ਬਹੁਤ ਸਾਰੇ ਧਰਮ ਜਿਹੜੇ ਹੈਗੇ ਨੇ, ਉਹ ਹੈਗੇ ਨੇ, ਮੈਂਬਰ ਬਣੇ ਹੋਏ ਨੇ। ਬਹੁਤ ਸਾਰੀਆਂ ਕੰਟਰੀਜ਼ ਮੈਂਬਰ ਬਣੀਆਂ ਹੋਈਆਂ ਨੇ ਜਿਨ੍ਹਾਂ ਦੇ ਆਪਣੇ ਆਪਣੇ ਧਰਮ ਨੇ, ਹੈ ਨਾ। ਪਰ ਸਾਡਾ ਕਿਉਂਕਿ ਧਰਮ, ਸਾਡਾ ਕੋਈ ਦੇਸ਼ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਦਾ ਦੇਸ਼ ਕੋਈ ਨਹੀਂ ਹੈ, ਪਰ ਗੁਰੂ ਗ੍ਰੰਥ ਸਾਹਿਬ ਪੂਰੇ ਜਗਤ ਦੇ ਗੁਰੂ ਨੇ, ਪੂਰੇ ਜਗਤ ਦੇ ਗੁਰੂ। ਔਰ ਇਸੇ ਕਰਕੇ ਉਸ ਯੂਨੈਸਕੋ ਦੇ ਫੇਥਫੁਲ ਰਾਈਟ ਡਿਕਲੇਰੇਸ਼ਨ ਦੇ ਵਿੱਚ ਪਾਕਿਸਤਾਨ ਦੇ ਸਕਾਲਰ, ਧਰਮ ਵਿਗਿਆਨੀ ਡਾਕਟਰ ਇਕਤਦਾਰ ਚੀਮਾ ਨੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਤਿੰਨ ਪੰਕਤੀਆਂ ਲੈ ਕੇ ਉਹਦੇ ਵਿੱਚ ਦਰਜ ਕਰਵਾਈਆਂ ਕਿ ਇਹ ਸਾਡੇ ਜਗਤ ਗੁਰੂ ਨੇ, ਔਰ ਜਗਤ ਗੁਰੂ ਦਾ ਜਿਹੜਾ ਧਰਮ ਹੈ, ਉਹ ਮਨੁੱਖੀ ਅਧਿਕਾਰਾਂ ਦੀ ਰੱਖਿਆ ਦੇ ਲਈ ਕੀ ਹੈਲਪ ਕਰਦਾ ਹੈ। ਤਾਂ ਉਹਦੇ ਵਿੱਚ ਤਿੰਨ ਸੀਗੀਆਂ, ਜਿਹਦੇ ਚੋਂ ਇੱਕ ਵੱਡੀ ਗੱਲ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਸੀਗਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਕਿ ਔਰਤਾਂ ਦੇ ਬਾਰੇ ਵਿੱਚ, ਉਹਨਾਂ ਦੇ ਅਧਿਕਾਰਾਂ ਦੇ ਬਾਰੇ ਵਿੱਚ ਗੁਰੂ ਗ੍ਰੰਥ ਸਾਹਿਬ 'ਚ ਕੀ ਲਿਖਿਆ ਹੈ। ਔਰ ਦੂਜਾ ਸਾਡੇ ਹਲੀਮੀ ਰਾਜ ਦਾ ਜਿਹੜਾ ਸੀ ਜ਼ਿਕਰ ਸੀਗਾ ਕਿ ਅਸੀਂ ਇਹ ਗੁਰੂ ਗ੍ਰੰਥ ਸਾਹਿਬ ਦਾ ਵਿੱਚ ਰਾਜ ਦਾ ਸੰਕਲਪ ਜਿਹੜਾ ਹੈ, ਉਹ ਹਲੀਮੀ ਰਾਜ ਦਾ ਹੈ, ਜਿਹਦੇ 'ਚ ਨਿਮਰਤਾ ਹੋਵੇ, ਸਹਿਨਸ਼ੀਲਤਾ ਹੋਵੇ, ਸਾਰੇ ਇਕੱਠੇ ਮਿਲ ਕੇ ਹੋਣ। ਸੋ ਮੇਰਾ ਇਹ ਜਿਹੜਾ thanks ਹੈ, ਥੋੜ੍ਹਾ ਜਿਹਾ ਅਧੂਰਾ ਰਹਿ ਜਾਏਗਾ ਜੇ ਮੈਂ ਡਾਕਟਰ ਹਰਦੇਵ ਸਿੰਘ ਹੋਰਾਂ ਦਾ thanks ਨਾ ਕਰਾਂ, ਜਿਹੜੇ ਹਮੇਸ਼ਾ ਲੱਗੇ ਰਹਿੰਦੇ ਨੇ, ਉਹਨਾਂ ਦੀ ਟੀਮ, ਮੈਡਮ ਕਿਰਨਦੀਪ ਨੇ ਜਾਂ ਸਾਡੇ ਸੀਨੀਅਰ ਪ੍ਰੋਫੈਸਰ ਨੇ, ਮੈਡਮ ਜਸਵੀਰ ਨੇ, ਖਾਨ ਸਾਹਿਬ ਬੈਠੇ ਨੇ, ਭੱਟੀ ਸਾਹਿਬ ਬੈਠੇ ਨੇ, ਔਰ ਕਿੰਨੇ ਲੋਕ ਜਿਹੜੇ ਆਪਣੇ ਰਜਿਸਟਰਾਰ ਸਾਹਿਬ ਇੱਥੋਂ ਉੱਠ ਕੇ ਗਏ ਹੈਗੇ ਨੇ, ਕਾਫੀ ਹਾਜ਼ਰੀ ਲਾ ਕੇ ਗਏ ਨੇ, ਔਰ ਵਿਭਾਗਾਂ ਦੇ ਮੁਖੀ ਬੈਠੇ ਨੇ, ਡੀਨ ਡਾਇਰੈਕਟਰ ਡਾਕਟਰ ਸਿਕੰਦਰ ਸਿੰਘ ਵੀ ਇੱਥੋਂ ਹੋ ਕੇ ਗਏ ਹੈਗੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਜਿੰਨੇ ਰਿਸੋਰਸ ਪਰਸਨ ਆਏ ਨੇ, ਡਾਕਟਰ ਹਰਦੇਵ ਸਿੰਘ ਨੇ, ਉਹਨਾਂ ਨੇ ਤੁਹਾਨੂੰ ਦੱਸਿਆ ਕਿ ਘੱਟੋ ਘੱਟ ਸੱਤ ਅੱਠ ਯੂਨੀਵਰਸਿਟੀਆਂ ਦੇ, ਆਕਸਫੋਰਡ ਯੂਨੀਵਰਸਿਟੀ ਦੇ ਨਾਲ ਕਿੰਨੀਆਂ ਹੀ ਯੂਨੀਵਰਸਿਟੀਆਂ ਨੇ, ਜਰਮਨੀ ਦੀ, ਬੈਲਜੀਅਮ ਦੀ, ਕੈਨੇਡਾ ਦੀ, ਜਿੱਥੋਂ ਲੋਕ ਆਏ ਨੇ। ਪਰ ਮੈਨੂੰ ਲੱਗਦਾ ਹੈ ਕਿ ਸੱਚਮੁੱਚ ਇਹ ਮੇਰਾ ਵਿਸ਼ਵਾਸ ਹੈ ਕਿ ਕੋਈ ਚੰਗੀਆਂ ਚੀਜ਼ਾਂ ਜਿਹੜੀਆਂ ਨੇ ਹੋਰ ਇਸ ਕੋ-ਕ੍ਰੀਏਟ ਹੋਣਗੀਆਂ, ਕੋ-ਕ੍ਰੀਏਟ ਹੋਣਗੀਆਂ ਔਰ ਸਾਨੂੰ ਹੋਰ ਕੋਲੈਬੋਰੇਟਿਵ ਰਿਸਰਚ ਦੇ ਮੌਕੇ ਜਿਹੜੇ ਨੇ ਉਹ ਮਿਲਣਗੇ। ਸੋ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ। ਅੱਛਾ, ਮੈਡਮ ਡਾਕਟਰ ਸੁਰਿੰਦਰ ਕੌਰ ਆਏ ਹੋਏ ਨੇ, ਪ੍ਰਿੰਸੀਪਲ ਨੇ ਕਮਲਾ ਨਹਿਰੂ ਕਾਲਜ ਦੇ, ਹੈ ਨਾ। ਇਹਨਾਂ ਦੀ ਹਮੇਸ਼ਾ ਹੀ ਰੁਚੀ ਹੁੰਦੀ ਕਿ ਮੈਂ ਸੈਮੀਨਾਰ 'ਚ ਪਾਰਟੀਸਪੇਟ ਵੀ ਕਰਾਂ ਤੇ ਉਹਨੂੰ ਪੂਰੀ ਤਰ੍ਹਾਂ ਸੁਣਾਂ ਵੀ। ਹੋਰ ਵੀ ਬਹੁਤ ਸਾਰੇ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚੋਂ ਰਿਸੋਰਸ ਪਰਸਨ ਆਏ ਹੋਏ ਨੇ। ਸਭ ਦਾ, ਸਭ ਦਾ ਦਿਲੋਂ ਦਿਲੋਂ ਬਹੁਤ ਬਹੁਤ ਧੰਨਵਾਦ। ਤੁਹਾਡੇ ਆਉਣ ਦੇ ਨਾਲ ਹੀ ਇਹ ਜਿਹੜਾ ਹੈ ਕਾਨਫਰੰਸ ਜਿਹੜੀ ਹੈ, ਇਹ ਸਫਲ ਹੋਏਗੀ। Thank you.